ਸੁਰਤੀ ਨੂੰ ਉਸ ਸ਼ਬਦ ਦੇ ਨਾਲ ਜੋੜ ਕੇ ਰੱਖੋ, ਜਿਹੜਾ ਉਹ ਨਾਮ ਸਾਡੇ ਅੰਦਰ, ਸਾਰਿਆਂ ਦੇ ਅੰਦਰ ਮੌਜੂਦ ਹੈ। ਇਸੇ ਤਰ੍ਹਾਂ ਫਿਰ ਗੁਰੂ ਸਾਹਿਬ ਮਹਾਰਾਜ ਸਮਝਾਉਣ ਲੱਗੇ, ਸਾਨੂੰ ਸੋਝੀ ਦੇਣ ਲੱਗੇ। ਅਸੀਂ ਇੱਥੇ ਆ ਕੇ ਆਪਣੀ ਮੱਤ ਦੁਆਰਾ ਚੱਲਣ ਲੱਗੇ, ਇਹਨਾਂ ਤ੍ਰੈਗੁਣਾਂ ਦੇ ਵਿੱਚ ਸੌਂ ਗਏ। ਕਿਸ ਤਰ੍ਹਾਂ ਉਸ ਮਾਲਕ ਤੋਂ, ਪਰਮਾਤਮਾ ਤੋਂ ਦੂਰ ਹੋਏ, ਜੋ ਗੁਰੂ ਸਾਹਿਬ ਫਿਰ ਮਹਾਰਾਜ ਸਾਨੂੰ ਗਿਆਨ ਦਿੰਦੇ ਨੇ, ਸੋਝੀ ਦਿੰਦੇ ਨੇ। ਆਂਹਦੇ ਨੇ ਜਦੋਂ ਇੱਧਰ ਅਸੀਂ ਆਏ, ਜਨਮ ਹੋਇਆ, ਉਹ ਮਾਲਕ ਤੋਂ, ਪਰਮਾਤਮਾ ਤੋਂ ਦੂਰ ਹੋਏ, ਲਿਵ ਛੁਟਕੀ ਲੱਗੀ, ਤ੍ਰਿਸ਼ਨਾ ਵੈਰਾਗ ਕਰਨਾ ਸ਼ੁਰੂ ਕੀਤਾ। ਆਂਹਦੇ ਇੱਧਰੋਂ ਫਿਰ ਕਾਲ ਨੇ ਸਾਡੇ ਤੇ ਹੌਲੀ ਹੌਲੀ ਜਾਲ ਕਿਵੇਂ ਪਾਉਣਾ ਸ਼ੁਰੂ ਕੀਤਾ? ਆਂਹਦੇ ਪਹਿਲਾਂ ਮੋਹ ਨੇ ਜਾਲ ਪਾਉਣਾ ਸ਼ੁਰੂ ਕੀਤਾ। ਜਦੋਂ ਵੈਰਾਗ ਕਰਨਾ, ਮਾਤਾ ਨੇ ਦੁੱਧ ਦੇਣਾ ਸ਼ੁਰੂ ਕਰ ਦੇਣਾ। ਜੋ ਗੁਰੂ ਸਾਹਿਬ ਮਹਾਰਾਜ ਗੁਰਬਾਣੀ ਦੁਆਰਾ ਸਾਨੂੰ ਸੋਝੀ ਦਿੰਦੇ ਨੇ, ਹੌਲੀ ਹੌਲੀ ਉਮਰ ਵਧਦੀ ਗਈ, ਮਾਤਾ ਪਿਤਾ ਦੇ ਵਿੱਚ ਮੋਹ ਪੈਂਦਾ ਗਿਆ, ਹੌਲੀ ਹੌਲੀ ਭੈਣ ਭਾਈ, ਚਾਚੇ ਤਾਇਆਂ, ਪਰਿਵਾਰ ਦੇ ਵਿੱਚ ਮੋਹ ਪੈਂਦਾ ਗਿਆ। ਹੁਣ ਜਿਸ ਕੰਮ ਵਾਸਤੇ ਅਸੀਂ ਆਏ ਸਾਂ, ਉਸ ਮਾਲਕ ਨੂੰ, ਪਰਮਾਤਮਾ ਨੂੰ ਵਿਸਾਰਦੇ ਹੋਏ ਅਸੀਂ ਦੂਰ ਹੁੰਦੇ ਗਏ। ਜੋ ਗੁਰੂ ਸਾਹਿਬ ਮਹਾਰਾਜ ਸਮਝਾਉਂਦੇ ਨੇ, ਪਹਿਲਾ ਪਿਆਰ ਲੱਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁਧ। ਆਂਹਦੇ ਥੋੜ੍ਹੀ ਉਮਰ ਵਧੀ, ਮਾਤਾ ਪਿਤਾ ਦਾ, ਕਿਉਂਕਿ ਨੇੜੇ ਸੀ ਉਹ, ਉਹਨਾਂ ਦਾ ਭੇਤ ਆਇਆ। ਫਿਰ ਹੋਰ ਭੈਣ ਭਾਈ, ਚਾਚੇ ਤਾਇਆਂ ਦਾ ਭੇਤ ਆ ਗਿਆ, ਸੋਝੀ ਆ ਗਈ। ਜਿਵੇਂ ਜਿਵੇਂ ਵੱਡੇ ਹੁੰਦੇ ਗਏ, ਮਾਇਆ ਆਪਣਾ ਕੰਮ ਕਰਦੀ ਗਈ, ਉਸ ਮਾਲਕ ਤੋਂ, ਪਰਮਾਤਮਾ ਤੋਂ ਦੂਰ ਕਰਦੇ ਗਏ। ਜੋ ਗਿਆਨ ਦੇ ਦਿੱਤਾ, ਪਹਿਲਾ ਪਿਆਰ ਲੱਗਾ ਥਨ ਦੁੱਧ, ਦੂਜਾ ਮਾਏ ਬਾਪ ਕੀ ਸੁਧ, ਤੀਜਾ ਭਈਆ ਭਾਬੀ ਬੇਬ, ਆਂਹਦੇ ਚੌਥੇ ਪਿਆਰ ਅਪਾਨੀ ਖੇਡ। ਉਮਰ ਵਧੀ, ਹੌਲੀ ਹੌਲੀ ਵੱਡੇ ਹੁੰਦੇ ਗਏ, ਖੇਡ 'ਚ ਪੈ ਗਏ, ਫਿਰ ਖਾਣ ਪੀਣ ਦੇ ਲਾਲਚਾਂ 'ਚ ਪੈ ਗਏ। ਆਂਹਦੇ ਚੌਥੇ ਪਿਆਰ ਅਪਾਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ। ਉਮਰ ਵਧੀ, ਜਵਾਨ ਹੋਏ ਤੇ ਸਮਝਾਉਂਦੇ, ਛੇਵੇਂ ਕਾਮ ਨਾ ਪੁੱਛੇ ਜਾਤ, ਸਤਵੇਂ ਸੰਝ ਲਿਆ ਕਰ ਬਾਸ। ਜਵਾਨ ਹੋਏ, ਮਾਤਾ ਪਿਤਾ ਨੇ ਸ਼ਾਦੀ ਕਰ ਦਿੱਤੀ, ਕਬੀਲਦਾਰੀ ਵਧੀ, ਖਰਚੇ ਵਧੇ ਤੇ ਕ੍ਰੋਧ ਆਉਣਾ ਸ਼ੁਰੂ ਹੋ ਗਿਆ। ਸਮਝਾਉਂਦੇ, ਸਤਵੇਂ ਸੰਝ ਲਿਆ ਕਰ ਬਾਸ, ਅੱਠਵੇਂ ਕ੍ਰੋਧ ਹੁਆ ਤਨ ਨਾਸ, ਆਂਹਦੇ ਨੌਵੇਂ ਧੌਲੇ ਉਗੇ ਸਾਹ। ਆਂਹਦੇ ਨੌਵੇਂ ਤੇ ਸਾਡੇ ਸਿਰ ਦਾੜ੍ਹੀਆਂ ਚਿੱਟੇ ਹੋ ਗਏ, ਪਰ ਜਿਸ ਕੰਮ ਵਾਸਤੇ ਆਏ ਸੋ ਅਸੀਂ ਕੀਤਾ ਹੀ ਨਹੀਂ। ਤੇ ਗਿਆਨ ਦਿੰਦਿਆਂ ਆਂਹਦੇ ਦਸਵੇਂ ਦਤਾ ਹੁਆ ਸੁਆਹਾ। ਆਂਹਦੇ 10ਵੇਂ ਤੇ ਜਾ ਕੇ ਜਿਹੜਾ ਸਮਾਂ ਸਾਨੂੰ ਲੈ ਕੇ ਆਏ ਸਾਂ ਸਮਾਪਤ ਹੋਇਆ। ਤੇ ਕੀ ਹੋਇਆ? ਜੋ ਮੁਖ ਦੁਆਰਾ ਅਸੀਂ ਬੋਲ ਰਹੇ ਸਾਂ, ਆਵਾਜ਼ ਆ ਰਹੀ ਸੀ, ਆਵਾਜ਼ ਖਤਮ ਹੋਈ, ਪਰਿਵਾਰ ਨੇ ਵੈਰਾਗ ਕਰਨਾ ਸ਼ੁਰੂ ਕਰ ਦਿੱਤਾ। ਇਹ ਸੰਗੀਤ ਬੰਦ ਹੋਏ ਤੇ ਮਹਾਰਾਜ ਸਮਝਾਉਂਦੇ ਨੇ, ਆਂਹਦੇ ਪਰਿਵਾਰ ਨੇ ਵੈਰਾਗ ਕਰਨਾ ਸ਼ੁਰੂ ਕਰ ਦਿੱਤਾ। ਜੋ ਸਮਝਾਉਂਦੇ, ਦਸਵੇਂ ਦਤਾ ਹੁਆ ਸੁਆਹਾ, ਗਏ ਸੰਗੀਤ ਪੁਕਾਰੀ ਧਾਹ, ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਆ ਨਾਉ, ਪੀਛੇ ਪੀਤਲ ਸਾਦੇ ਕਾਉ। ਆਂਹਦੇ ਨਾਨਕ ਮਨਮੁਖ ਅੰਧ ਪਿਆਰ, ਬਾਝ ਗੁਰੂ ਡੁੱਬਾ ਸੰਸਾਰ। ਆਂਹਦੇ ਗੁਰੂ ਤੋਂ ਬਗੈਰ ਆਂਹਦੇ ਸਾਰਾ ਸੰਸਾਰ ਹੀ ਡੁੱਬੀ ਜਾ ਰਿਹਾ ਹੈ।
ਹੁਣ ਗੁਰਮੁਖੋ ਮਾਲਕ ਤੋਂ, ਪ੍ਰਮਾਤਮਾ ਤੋਂ ਦੂਰ ਹੋ ਗਏ, ਕਿਉਂਕਿ ਇਹਨਾਂ ਪੰਜਾਂ ਦਾ ਅਸੀਂ ਸੰਗ ਕਰ ਲਿਆ। ਇਹਨਾਂ ਨੇ ਫਿਰ ਇਹਨਾਂ ਤਿੰਨਾਂ ਹੱਟਾਂ ਦੀ ਸਾਨੂੰ ਉਲਝਾ ਦਿੱਤਾ। ਜੋ ਗੁਰੂ ਸਾਹਿਬ ਮਹਾਰਾਜ ਸਾਨੂੰ ਗਿਆਨ ਦੇ ਕੇ ਭੇਜਿਆ ਸੀ, ਇਹਨਾਂ ਨੇ ਆਪਣੇ ਹੱਟਾਂ ਤੇ ਸੌਦਾ ਕਿਹੜਾ ਕਿਹੜਾ ਰੱਖਿਆ ਸੀ? ਜੋ ਸਮਝਾਉਂਦੇ ਆ, ਤਮੋ ਗੁਣ ਹੱਟ ਤੇ ਕਿਹੜਾ ਸੌਦਾ ਰੱਖਿਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵੈਰ, ਵਿਰੋਧ, ਲੜਾਈਆਂ, ਝਗੜੇ। ਫਿਰ ਅੱਗੇ ਰਜੋਗੁਣ ਹੱਟ ਆ ਗਿਆ, ਜਿਸ ਤੇ ਅਸੀਂ ਅਰਥਚਾਰੇ ਵਾਸਤੇ ਆਉਂਦੇ ਹਾਂ, ਕਿਉਂਕਿ ਕਾਰੋਬਾਰ ਕੰਮਕਾਰ ਕਰਨਾ ਅਸੀਂ। ਇੱਥੇ ਆ ਕੇ ਇਹਨਾਂ ਨੇ ਫਿਰ ਸਾਨੂੰ ਕਿਵੇਂ ਲੁੱਟਿਆ? ਸਵਾਸਾਂ ਰੂਪੀ ਧਨ ਸਾਨੂੰ ਆਸ਼ਾ, ਅਭਿਲਾਸ਼ਾ, ਤ੍ਰਿਸ਼ਨਾਵਾਂ, ਸੰਸੇ, ਫਿਕਰ, ਡਰ, ਚਿੰਤਾ ਦੇ ਵਿੱਚ ਪਾ ਗਏ। ਫਿਰ ਸਤੋਗੁਣ ਹੱਟ ਜਿੱਥੋਂ ਸਾਡੇ ਘਰ ਨੂੰ ਰਸਤਾ ਜਾ ਰਿਹਾ ਹੈ, ਹੁਣ ਉੱਥੇ ਵੀ ਸਾਨੂੰ ਅਸੀਂ ਕਿੱਥੋਂ ਤੱਕ ਸੀਮਤ ਰਹਿ ਗਏ? ਪੁੰਨ ਤੱਕ ਹੀ ਸੀਮਤ ਰਹਿ ਗਏ। ਤੇ ਗੁਰੂ ਸਾਹਿਬ ਮਹਾਰਾਜ ਸਮਝਾਉਂਦੇ ਨੇ, ਇਹਨਾਂ ਤੋਂ ਉੱਪਰ ਜਿਹੜੀ ਤੁਹਾਡੀ ਬੰਦਗੀ ਸ਼ੁਰੂ ਹੋਣੀ ਹੈ, ਇਹਨਾਂ ਤੋਂ ਉੱਪਰ ਆ ਤੇ ਉਹ ਮਾਲਕ ਪਰਮਾਤਮਾ ਬੈਠਾ, ਜਿਸ ਦੇ ਨਾਲ ਤੁਸੀਂ ਮਿਲਾਪ ਕਰਨਾ ਹੈ। ਜਿਹਦੇ ਨਾਲ ਤੁਸੀਂ ਮਿਲਾਪ ਕਰਨਾ, ਉਹ ਇਹਨਾਂ ਤ੍ਰੈ ਗੁਣਾਂ ਤੋਂ ਰਹਿਤ ਹੈ। ਪ੍ਰਕਾਸ਼ ਰੂਪ ਹੈ, ਜੋ ਆਪਾਂ ਰੋਜ਼ ਪੜ੍ਹਦੇ ਹਾਂ, ਮਹਾਰਾਜ ਸਮਝਾਉਂਦੇ, ਚੱਕਰ ਚਹਿਨ ਔਰ ਬਰਨ ਜਾਤ ਔਰ ਪਾਤ ਨਹਿ ਜੇ, ਰੂਪ ਰੰਗ ਔਰ ਰੇਖ ਭੇਖ ਕੋ ਕਹਿ ਨਾ ਸਕਤ ਕਹੇ, ਅਚਲ ਮੂਰਤ ਅਨੁਭਉ ਪ੍ਰਕਾਸ਼ ਅਮਿਤੋਜ ਕੀਜੇ। ਹੁਣ ਉਹ ਪਿਤਾ ਪਰਮੇਸ਼ਰ ਜਿਹੜਾ ਪ੍ਰਕਾਸ਼ ਰੂਪ ਦਾ ਹੈ ਕਿੱਥੇ ਆਂਦੇ? ਇਹਨਾਂ ਤ੍ਰੈ ਗੁਣਾਂ ਤੋਂ ਰਹਿਤ ਜੇ, ਤੁਸੀਂ ਤ੍ਰੈ ਗੁਣਾਂ ਦੇ ਵਿੱਚ ਜੇ। ਅਸੀਂ ਹੁਣ ਇਹਨਾਂ ਤ੍ਰੈ ਗੁਣਾਂ ਦੇ ਵਿੱਚ ਹੀ ਲੱਭ ਰਹੇ ਹਾਂ ਮਾਲਕ ਨੂੰ। ਤੇ ਗੁਰੂ ਸਾਹਿਬ ਮਹਾਰਾਜ ਸਮਝਾਉਂਦੇ ਨੇ, ਆਂਦੇ ਵੀ ਉਹ ਇਹਨਾਂ ਤ੍ਰੈ ਗੁਣਾਂ ਤੋਂ ਉੱਪਰ ਹੈ। ਜੋ ਮਹਾਰਾਜ ਸਮਝਾਉਂਦੇ ਨੇ, ਰੂਪ ਰੇਖ।